ਰੇਲਵੇ ਸਟੇਸ਼ਨ ਤੇ ਬੈਠੇ ਕਿਸਾਨੋ, ਮੋਦੀ ਸਾਹਿਬ ਨੇ ਥਾਂ ਥਾਂ ਤੇ ਬੜੇ ਵੱਡੇ ਬੈਨਰ ਲਾਏ ਆ ਕਿ ਦੇਸ਼ ਬਹੁਤ ਤਰੱਕੀ ਕਰ ਲਿਆ ਤੇ ਦੇਸ਼ ਤਰੱਕੀ ਦੇ ਰਾਹਾਂ ਤੇ ਆ। ਕੁਝ ਇਹਦੀ ਜਾਨ ਨੂੰ ਖਨੌਰੀ ਬਾਰਡਰ ਤੇ ਰੋਣ ਡਿਆ, ਕੁਝ ਸ਼ੰਭੂ ਬਾਰਡਰ ਤੇ, ਤੇ ਕੁਝ ਅੱਜ ਰੇਲ ਪਟੜੀਆਂ ਦੇ ਉੱਤੇ ਬੈਠੇ ਆ। ਸਭ ਤੋਂ ਗੰਦੀ ਤੇ ਨਿਕੰਮੀ ਸਰਕਾਰ ਇਹ ਭਾਜਪਾ ਦੀਆਂ ਖਾਕੀ ਨਿੱਕਰਾਂ ਵਾਲਿਆਂ ਦੀ। ਇੱਕੋ ਹੀ ਇਹਦਾ ਨਾਰਾ ਵਾ ਵੀ ਮੈਂ ਜਿਹੜੇ ਆ ਕਾਰਪੋਰੇਟ ਘਰਾਣੇ ਆ, ਮੈਂ ਉਹਨਾਂ ਨੂੰ ਤਾਂ ਚੁੱਕਣਾ ਤੇ ਕਿਸਾਨੀ ਨੂੰ ਦਿਨੋਂ ਦਿਨ ਡੋਬੀ ਜਾ ਰਿਹਾ। ਤੁਸੀਂ ਦਲੀਲ ਨਾਲ ਭਲੀ ਭਾਂਤ ਜਾਣਦੇ ਜੋਗਾ ਪਿੱਛੇ ਜੇ ਫਲੱਡ ਆਇਆ ਹੈ, ਕਿੰਨੀ ਬਰਬਾਦੀ ਹੋਈ ਆ ਤਰਨਤਾਰਨ, ਫਿਰੋਜ਼ਪੁਰ, ਜਲੰਧਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੀ ਕੋਈ ਕਿਸੇ ਦੇ ਹੱਥ ਪੱਲੇ ਨਹੀਂ ਆਇਆ। ਜਿਹੜੇ ਸਾਡੇ ਕਿਸਾਨ ਪਰਦਾਦਰ ਨਿਗਾਹ ਮਾਰ ਕੇ ਵੇਖੋ, ਉਹਨਾਂ ਮਾੜੀ ਮੋਟ ਖੇਤੀ ਕਰਦੇ ਹੁੰਦੇ ਸੀ, ਡੰਗਰ ਰੱਖ ਛੱਡਣੇ, ਚਰਦੀਆਂ ਰਹਿਣਾ ਤੇ ਜੋ ਹੋਇਆ ਗੋਇਆ ਕਣਕ ਮਕਈ ਉਹ ਆਪਦੇ ਉਹਨਾਂ ਨੇ ਖਾਣ ਪੀਣ ਜੋਗੀ ਕਰਕੇ ਰੱਖ ਲੈਣੀ ਤੇ ਸਮਾਂ ਟੱਪੀ ਜਾਣਾ। ਜਿਹੜੀ ਇਹ ਸਰਕਾਰਾਂ ਵਾ, ਜਦੋਂ ਇਹ ਹੋਰੇ ਵਿੱਚ ਆਈਆਂ, ਇਹਨਾਂ ਆਖਿਆ ਆਪਾਂ ਨੂੰ ਥੋੜਾ ਬਹੁਤਾ ਟੈਕਸ ਇਕੱਠਾ ਕਰੀਏ ਤੇ ਟੈਕਸ ਇਕੱਠਾ ਕਰਕੇ ਕੰਮ ਨੂੰ ਚਾਲੂ ਰੱਖੀਏ। ਜਿਵੇਂ ਸਰਕਾਰ ਜਿਸ ਤਰ੍ਹਾਂ ਫੌਜ ਭਰਤੀ, ਹੋਰ ਸਰਕਾਰੀ ਕਈ ਅਦਾਰੇ, ਇਹਨਾਂ ਨੇ ਜਾ ਕੇ ਬੰਬੇ ਦੇ ਵਿੱਚ, ਦਿੱਲੀ ਦੇ ਵਿੱਚ ਪੂੰਜੀਪਤੀਆਂ ਨਾਲ ਮੀਟਿੰਗਾਂ ਕੀਤੀਆਂ। ਮਾੜੀ ਜਿਹੀ ਗੱਲ ਸੁਣਨ ਵਾਲੀ ਆ ਵੀਰੋ, ਜਦੋਂ ਮੈਂ ਪੂੰਜੀਪਤੀਆਂ ਨਾਲ ਮੀਟਿੰਗਾਂ ਕੀਤੀਆਂ, ਉਸ ਸਮੇਂ ਸਰਕਾਰ ਨੇ ਆਖਿਆ ਤੁਹਾਨੂੰ ਪੂੰਜੀਪਤੀਓ ਤੁਹਾਨੂੰ ਟੈਕਸ ਦੇਣਾ ਪੈਣਾ, ਕਿਉਂ ਸਾਡੇ ਖਜ਼ਾਨੇ ਵਿੱਚ ਪੈਸਾ ਕੋਈ ਨਹੀਂ ਤੇ ਸਰਕਾਰ ਜਿਹੜੀ ਆ, ਜਿਹੜਾ ਦੇਸ਼ ਆ ਇਹਨੂੰ ਚਲਾਉਣ ਵਾਸਤੇ ਉਹਨਾਂ ਦੋ ਸਾਲ ਕਰੀਬ ਤਿੰਨ ਸਾਲ ਟੈਕਸ ਦਿੱਤਾ ਤੇ ਕੱਖ ਵੀ ਨਹੀਂ ਬਣਿਆ ਉੱਥੇ।
ਸਰਕਾਰਾਂ ਨੇ ਸੈਮੀਨਾਰ ਕੀਤੇ, ਥਾਂ ਥਾਂ ਤੇ ਵਿਦਵਾਨ ਸੱਦੇ, ਉਹਨਾਂ ਨੇ ਗੱਲ ਕੀਤੀ ਵੀ ਦੇਸ਼ ਕਿੱਦਾਂ ਤਰੱਕੀ ਕਰ ਸਕਦਾ। ਡੂੰਘੇ ਵਾਲੇ ਹੀ ਉਹ ਆਂਹਦੇ ਇੱਕੋ ਹੀ ਤਰੱਕੀ ਦਾ ਸਾਧਨ ਆ ਦੇਸ਼ ਦੇ ਵਿੱਚ, ਇੱਕੋ ਹੀ। ਆਂਹਦੇ ਕੌਣ? ਆਂਹਦੇ ਕਿਸਾਨ। ਇਹਨਾਂ ਨੂੰ ਛਾਵਾਂ ਠਾਈਏ, ਛਾਵੇਂ ਲੰਮੇ ਪਏ ਆਏ, ਇਹ ਦੁੱਧ ਪੀ ਜਾਂਦੇ ਆ, ਹੋਈ ਹੋਈ ਫਸਲ ਗਾਹੁੰਦੇ ਆ, ਰੋਟੀ ਖਾ ਲਈ, ਦਹੀਂ ਪੀ ਲਿਆ, ਲੱਸੀ ਛਕ ਲਈ, ਇਹ ਬੜੀ ਆਰਾਮਦਾਰੀ ਨਾਲ ਆਨੰਦ ਲੈਂਦੇ ਆ। ਜਿੰਨਾ ਚਿਰ ਇਹ ਨਹੀਂ ਉੱਠਦਾ, ਇਹ ਜਾਗਰੂਕ ਨਹੀਂ ਹੁੰਦਾ ਤੇ ਦੇਸ਼ ਤਰੱਕੀ ਨਹੀਂ ਕਰ ਸਕਦਾ। ਫਿਰ ਬਾਪੂ ਆਪਣਿਆਂ ਨੇ, ਦਾਦਿਆਂ ਪੜਦਾਦਿਆਂ ਨੇ ਉਹਨਾਂ ਪਿੰਡ ਦੇ ਵਿੱਚ ਨੰਬਰਦਾਰਾਂ ਨੂੰ ਕਾਇਮ ਕੀਤਾ ਸਰਕਾਰ ਦੇ ਅਹਿਲਕਾਰਾਂ ਨੇ, ਤੇ ਕਿਸਾਨਾਂ ਦੇ ਨਾਲ ਆਣ ਕੇ ਬੈਠ ਕੇ ਸੱਥਾਂ 'ਚ ਵਿਚਾਰ ਕਰਨ ਲੱਗ ਪਏ ਵੀ ਦੇਸ਼ ਦੇ ਵਿੱਚ ਅਸੀਂ ਭਾਰਤ ਜਾਂ ਪੰਜਾਬ ਦੇ ਵਿੱਚ ਠੂਠਾ ਫੜ ਕੇ ਤੁਰੇ ਫਿਰਦੇ ਆ ਤੇ ਬਾਹਰ ਗਏ ਆ, ਬਾਹਰਲੇ ਦੇਸ਼ਾਂ ਦੇ ਵਿੱਚ ਉਹਨਾਂ ਸਾਡੀ ਪੂਰੀ ਨਾਂਹ ਬਾਂਹ ਕੀਤੀ ਆ ਵੀ ਤੁਹਾਡੇ ਆਪਦੇ ਦੇਸ਼ ਦੇ ਵਿੱਚ ਖਜ਼ਾਨਾ ਤੇ ਤੁਸੀਂ ਬਾਹਰ ਤੁਰੇ ਫਿਰਦੇ ਜੋ। ਆਪਦੇ ਕਿਸਾਨ ਨੂੰ ਕਾਮਯਾਬ ਕਰੋ ਜੇ ਦੇਸ਼ ਤਰੱਕੀ ਵੱਲ ਖੜਨਾ ਤੇ। ਉਹਨਾਂ ਕਿਸਾਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਦਿੱਤਾ ਵੀ ਜਿੰਨਾ ਤੁਹਾਡੀ ਖੇਤੀ ਦੇ ਵਿੱਚ ਦਵਾਈ, ਕੋਈ ਬੂਟੀ, ਕੋਈ ਖਾਦ ਖੱਤਾ, ਬਿਲਕੁਲ ਤੁਹਾਨੂੰ ਪੈਟਰੋਲ ਰੇਟਾਂ ਤੇ ਦੇਵਾਂਗੇ ਤੇ ਹਰਿਆਣਾ ਨਿਕਲਣ ਲੱਗੇ ਦੇਸ਼ ਦੇ ਵਿੱਚ ਖੇਤੀ ਸ਼ੁਰੂ ਕਰੀਏ। ਸਾਡੇ ਬਜ਼ੁਰਗਾਂ ਨੇ ਉਹਨਾਂ ਨੇ ਵੀ ਗੱਲ ਕੀਤੀ, ਸਰਕਾਰ ਨੇ ਉਹ ਟਾਈਮ ਵੀ ਜੇ ਤੁਹਾਨੂੰ ਖੇਤੀ ਕਰਦੇ ਘਾਟਾ ਪਵੇ ਤੇ ਸਰਕਾਰ ਪੂਰਾ ਕਰੂਗੀ। ਇਹਨਾਂ ਜਵਾਨਾਂ ਨੇ ਸਿਰ ਤੇ ਬੰਨ੍ਹ ਲੱਠੇ ਦੇ ਕੱਪੜੇ ਤੇ ਮਾਰੇ ਝੁੱਗ ਤੇ ਟੱਕਰ ਤੇ ਖੇਤੀ ਨੂੰ ਪੁੱਠਿਆ ਕਰਨਾ ਪੈਲੀ ਨੂੰ। ਇਹਨਾਂ ਬੜੇ ਜ਼ੋਰ ਦੇ ਨਾਲ ਖੇਤੀ ਨੂੰ ਗਾਂਹ ਵਧੂ ਕਰਤਾ। ਜਿਹੜਾ ਟੈਕਸ ਆ ਸਰਕਾਰ ਖਾਣਾ, ਇਹ ਇੱਕ ਕੌਮ ਇਹੋ ਜਿਹੀ ਆ, ਜਦੋਂ ਇਹ ਹਜ਼ਾਰਾਂ ਚ ਆ, ਫਿਰ ਇਹਨਾਂ ਲੱਖਾਂ ਚ ਹੋਣਾ। ਜਦੋਂ ਇਹਨਾਂ ਦੀ ਖੇਤੀ ਲੱਖਾਂ ਚ ਗਈ, ਇਹਨਾਂ ਪੰਜਾਹ ਪੰਜਾਹ ਲੱਖ ਵਾਲੇ ਸੰਦ ਖਰੀਦਣੇ ਆ, ਪੰਦਰਾਂ ਪੰਦਰਾਂ ਲੱਖ ਦਾ ਤੁਸੀਂ ਵੇਖੋ ਟਰੈਕਟਰ। ਅੱਜ ਹਰ ਜਿੰਨੀਆਂ ਕਾਰਾਂ, ਜਿੰਨੇ ਟਰੈਕਟਰ, ਸਾਰਾ ਟੈਕਸ। ਜਿਹੜੀ ਬਾਰਾਂ ਲੱਖ ਦੀ ਚੀਜ਼, ਉਹਦਾ ਛੇ ਲੱਖ ਰੁਪਇਆ ਟੈਕਸ ਆ। ਸਰਕਾਰ ਦੇ ਖਜ਼ਾਨੇ ਤੁਸੀਂ ਭਰੇ ਆ, ਕੋਈ ਪੂੰਜੀਪਤੀਆਂ ਨਹੀਂ ਭਰ ਸਕੇ। ਪੂੰਜੀਪਤੀਆਂ ਤੋਂ ਤਾਂ ਪੱਗਾਂ ਨਹੀਂ ਰੋਕਣ ਦੇ ਸਾਫੇ ਉਦੋਂ ਬੰਨ੍ਹਦੇ ਸਿਰ ਤੇ, ਜਿਹੜੇ ਟੋਪੀਆਂ ਪਾਈ ਫਿਰਦੇ ਮਾੜੇ ਮੋਟੇ।
ਜਦੋਂ ਖੇਤੀ ਹੋਂਦ ਵਿੱਚ ਆਈ ਤੇ ਤੁਸੀਂ ਜਵਾਨੋ ਜੁੱਗ ਪਲਟ ਘੱਤਿਆ ਕਿਸਾਨਾਂ ਨੇ ਜੁੱਗ। ਤੇ ਅੱਜ ਜਿਹੜਾ ਸਰਕਾਰ ਨੇ ਉਹ ਟਾਈਮ ਵਾਅਦੇ ਕੀਤੇ ਵੀ ਤੁਹਾਨੂੰ ਘਾਟੇ ਜਿੰਨੇ ਪੈਣਗੇ ਅਸੀਂ ਪੂਰੇ ਕਰਦੇ ਹਾਂ, ਤੇ ਅੱਜ ਆਪਾਂ ਉਹੀ ਮੰਗਾਂ ਮੰਨਣ ਦੇ ਆ ਨਾ। ਸਾਰੇ ਸਰਕਾਰ ਨੇ ਵਾਅਦੇ ਕੀਤੇ, ਤੁਸੀਂ ਖੇਤੀ ਕੀਤੀ, ਟਰੈਕਟਰ ਹਰ ਚੀਜ਼ ਤੇ। ਹੁਣ ਤੁਸੀਂ ਜਦੋਂ ਡੱਬੀ ਵੀ ਸਿਰ ਪਾ ਨਾ ਸਰਕਾਰ ਨੂੰ ਟੈਕਸ ਦਿੰਦੇ ਜੋ ਪੈਂਤੀ ਰੁਪਈਆ ਲੀਟਰ ਵਾਲਾ ਪ- ਡੀਜ਼ਲ ਆ ਕਿਹੜਾ ਅੱਜ ਸੌ ਰੁਪਈਆ ਲੀਟਰ, ਪੰਤਾਲੀ ਰੁਪਈਆ।
ਮੋਦੀ ਖੱਟਰ ਚੱਕ ਦਿਆਂਗੇ, ਮੋਦੀ ਖੱਟਰ ਚੱਕ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ, ਕੀ ਕਰਨਗੇ ਜੇਲ੍ਹਾਂ ਥਾਣੇ? ਇਹ ਵਧਣੇ ਆ, ਘਟਣੇ ਨਹੀਂ। ਇਹ ਸਾਨੂੰ ਜਿੰਨਾ ਮਰਜ਼ੀ ਡਰਾਵਾ ਮਾਰਨ ਵੀ ਅਸੀਂ ਪਰਚੇ ਕਰ ਦਿਆਂਗੇ, ਉਹ ਕਰ ਦਿਆਂਗੇ, ਆਹ ਕਰ ਦਿਆਂਗੇ।
ਵੱਡੀ ਗਿਣਤੀ 'ਚ ਕਿਸਾਨ ਮਹੂ ਪਹੁੰਚਿਆ ਜੀ।
ਪਰਚੇ ਨਾ ਦੇ ਨਾਲ ਲੈ ਕੇ ਜੰਮਿਆ, ਨਾ ਅਸੀਂ ਨਾਲ ਲੈ ਕੇ ਜਾਣਾ। ਚਾਰ ਵਜੇ ਤੱਕ ਇੱਥੇ ਸਟੇਜ ਚੱਲਣੀ ਆ, ਚਾਰ ਵਜੇ ਤੱਕ ਤੁਸੀਂ ਹਾਜ਼ਰੀ ਭਰਨੀ ਆ। ਬੁਲਾਰਿਆਂ ਦੇ ਵੱਖ-ਵੱਖ ਜਿਹੜੇ ਆ ਉਹ ਤੁਸੀਂ ਇਹ ਵਿਚਾਰ ਸੁਣੋ, ਕਿਉਂਕਿ ਮੈਂ ਚੜ੍ਹਦੇ ਤੋਂ ਚੜ੍ਹਦਾ ਬੁਲਾਰਾ ਤੁਹਾਡੇ ਪੇਸ਼ ਕਰਨਾ। ਇਹ ਐ ਕੰਨ ਖੋਲ ਲਓ, ਕੰਨ ਖੋਲ ਕੇ ਜਿੱਥੇ ਸਾਡਾ ਨਿਸ਼ਾਨਾ ਦਿੱਲੀ ਦਾ, ਬੇਸ਼ੱਕ ਅਸੀਂ ਰਾਹ 'ਚ ਬੈਠੇ ਆ, ਪਰ ਕਲਗੀਧਰ ਪਾਤਸ਼ਾਹ ਨੂੰ ਇੱਕ ਵਾਰ ਕੋਈ ਸਿੰਘ ਮਿਲਣ ਆਏ
ਇੱਧਰ ਆ ਜਾ, ਇੱਥੇ ਆ ਜਾ ਹੁਣ, ਇੱਥੋਂ ਵਧੀਆ ਬਣੂਗੀ, ਇੱਥੋਂ ਜਾ ਜਾ।
ਤੇ ਮਹਾਰਾਜ ਰਾਮ ਕਰਨ ਚਲੇ ਗਏ, ਪੰਜੀ ਸਿੰਘਾਂ ਦੀ ਡਿਊਟੀ ਲਾਤੀ ਬਈ ਤੁਸੀਂ ਪਹਿਰੇ ਤੇ ਰਹਿਣਾ। ਤੇ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਨੀਤਿਕ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਤੁਹਾਡੇ ਸਾਹਮਣੇ ਸਰਵਣ ਸਿੰਘ ਤੁੰਗ, ਉਹ ਵੀ ਆਪਣਾ ਵਿਚਾਰ ਰੱਖਣ, ਬਲਵਿੰਦਰ ਸਿੰਘ ਲੋਹਟਾ ਉਹ ਵੀ ਤਿਆਰ ਰਹਿਣ। ਤੇ ਉਹ ਚਲੇ ਗਏ ਖਡੂਰ, ਜਿਹੜਾ ਜਾ ਨਹੀਂ ਨਾ ਸਕਦਾ ਹਜ਼ੂਰ ਉਹ ਚਲੇ ਜਾ ਖਡੂਰ, ਤੇ ਜਿਹੜਾ ਜਾ ਨਹੀਂ ਸਕਦਾ ਦਿੱਲੀ ਉਹ ਅੰਮ੍ਰਿਤਸਰ ਤੋਂ ਬਹੁਤ ਜ਼ਰੂਰ ਆ ਜਾ ਕਰੇ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਸਾਹਿਬ ਸਿੰਘ ਸੈਕਟਰੀ ਸਾਹਿਬ ਜੀ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ।